ਪਿਛਲੇ ਦਿਨੀਂ ਮੈਂ ਕੱਲ੍ਹ ਪਰਸੋਂ ਵੀ ਇੱਕ ਵੀਡੀਓ ਵੇਖੀ ਸੀ, ਸਰਕਾਰੀ ਬੰਦੇ ਟੈਂਪੂ ਤੇ ਲੱਦ ਕੇ ਬੱਜਰੀ ਤੇ ਕਰੰਡੀਆਂ ਨਾਲ ਜਿਹੜੇ ਟੋਏ ਆ ਉਹਨਾਂ ਨੂੰ ਭਰਦੇ ਫਿਰਦੇ ਆ। ਕਿਤੇ ਵੇਖਿਆ ਬਾਬਾ ਸਾਹਿਬ ਵੀ ਗੱਟਿਆਂ 'ਚ ਪਾ ਕੇ 10-10 20-20 ਕਿਲੋ ਬੱਜਰੀ ਤੇ ਵਿਕਾਸ ਹੁੰਦੇ ਆ? ਪਿਛਲੀ ਵੀਡੀਓ 'ਚ ਮੈਂ ਕਿਹਾ ਸੀਗਾ, ਦੋ ਸੜਕਾਂ ਤੋਂ ਬਿਨਾਂ, ਉਹ ਵੀ ਕਮੇਟੀ ਨੇ ਬਣਾਈਆਂ, ਕਮੇਟੀ ਦੀਆਂ ਸੜਕਾਂ ਤੋਂ ਬਿਨਾਂ ਹੋਰ ਇਹਨਾਂ ਨੇ ਕੀਤਾ ਕੀ ਹੈ? ਤਿੰਨ ਪੁਲ ਆ ਆਪਣੇ, ਪੁਲਾਂ ਦਾ ਕੰਮ ਵਿੱਚ ਪਿਆ। ਢਿੱਲੋਂ ਸਾਹਿਬ ਵੀ ਵੀਡੀਓ 'ਚ ਬੋਲ ਕੇ ਹਟੇ, ਸਿਰਫ ਚਾਰ ਸਫੈਦੇ ਨਹੀਂ ਪਟਾਏ ਗਏ। ਕਰਨ ਜੋਗੇ ਕੀ ਹੈ? ਤੁਸੀਂ ਦੇਖੋ, ਐਮਐਲਏ ਸਾਹਿਬ ਦੇ ਘਰ ਦੇ ਕੋਲੇ ਪਿਛਲੇ 3 ਸਾਲ ਹੋ ਗਏ, ਕਿੱਡਾ ਵੱਡਾ ਖੱਡਾ ਹੈ। ਜਿਹੜੀ ਬਾਜੀਗਰ ਬਸਤੀ ਵਾਲੀ ਸੜਕ ਹੈ, ਉਹ ਬਣੀ ਹੈ, ਨਵੀਂ ਬਣੀ ਹੈ ਨਾ, ਉਹ ਅੱਧਾ ਟੋਟਾ ਉਹਦਾ ਰਹਿੰਦਾ, ਮੇਰੇ ਖਿਆਲ 200-300 ਮੀਟਰ ਦਾ ਟੋਟਾ ਹੋਣਾ ਹੈ। ਜਾਂ ਉੱਥੇ ਪੁਲ ਦੇ ਕੋਲੇ ਜਿਹੜੀ ਐਮਐਲਏ ਸਾਹਿਬ ਦਾ ਘਰ ਹੈ, ਉੱਥੇ ਤਾਂ ਵਿਕਾਸ ਨਹੀਂ ਹੋਇਆ ਤੇ ਹੋਰ ਕਿੱਥੇ ਹੋਊਗਾ ਬਈ?
ਫਿਰ ਕਰੋੜਾਂ ਰੁਪਈਆਂ ਦੇ ਜਿਹੜੇ ਰੋਜ਼ ਦਿਖਾਏ ਜਾ ਰਹੇ ਆ ਵੀ ਕਰੋੜਾਂ ਰੁਪਈਏ faridkot ਲਈ ਆ ਰਹੇ ਆ, ਇੱਥੇ ਲੱਗ ਰਹੇ ਆ, ਉਹ ਕਿੱਥੇ ਜਾ ਰਿਹਾ ਆਪਣਾ ਪੈਸਾ?
ਕਿੱਥੇ ਲੱਗ ਰਹੇ ਆ ਬਾਈ? ਵਿਖਾਓ ਤਾਂ ਸਹੀ ਕਿੱਥੇ ਲੱਗ ਰਹੇ ਆ। ਬਾਈ ਜੀ, ਕੱਲੀਆਂ ਝੂਠ ਦੀਆਂ ਗੱਲਾਂ ਐ। ਭਗਵੰਤ ਮਾਨ ਸਾਹਿਬ ਜਿਵੇਂ ਝੂਠ ਬੋਲ ਦਿੰਦੇ ਆ ਤੇ ਬਾਕੀ ਵੀ ਨਾਲ ਬੋਲ ਦਿੰਦੇ ਆ। ਜੇ ਭਗਵੰਤ ਮਾਨ ਹੈ, ਮੁੱਖ ਮੰਤਰੀ ਸਾਹਿਬ ਝੂਠ ਬੋਲਣਗੇ ਤੇ ਬਾਕੀ ਐਮਐਲਏ ਨੂੰ ਬੋਲਣਾ ਤਾਂ ਸੌਖਾ ਹੀ ਆ। ਸਿਰਫ ਝੂਠ ਆ। 5 ਕਰੋੜ ਆ ਗਿਆ, 10 ਕਰੋੜ ਆ ਗਿਆ, ਕਿਸੇ ਪਿੰਡ ਨੂੰ ਕੱਖ ਨਹੀਂ ਆਇਆ। ਜੇ ਕਿਸੇ ਨੂੰ ਕੋਈ ਪੈਸਾ ਆਇਆ ਤਾਂ ਉਹ ਕਾਂਗਰਸ ਪਾਰਟੀ ਦੇ ਜਿਹੜੀਆਂ ਜਿੱਥੇ ਤੱਕ ਕੋਈ ਨਗਰ ਕੌਂਸਲ ਸੀਗੀ ਉੱਥੇ ਆਇਆ, ਜਾਂ ਬਲਾਕ ਸੰਮਤੀਆਂ ਜਾਂ ਜਿਹੜੇ ਸੈਂਟਰ ਦੇ ਪੈਸੇ ਵਿੱਤ ਕਮਿਸ਼ਨ ਦੇ ਉਹ ਪੈਸਾ ਆਇਆ। ਹੋਰ ਪੈਸਾ ਸਟੇਟ ਗਵਰਨਮੈਂਟ ਨੇ ਆਪਦੀ ਜੇਬ ਚੋਂ ਕੋਈ ਪੰਜੀ ਨਹੀਂ ਦਿੱਤੀ। ਸਰਦਾਰ ਡਿੰਪੀ ਸਾਹਿਬ ਅਕਾਲੀ ਦਲ ਛੱਡ ਕੇ ਇੱਧਰ ਆਇਆ, ਕਿਉਂਕਿ ਅਕਾਲੀ ਦਲ ਦਾ ਤਾਂ ਚਲੋ ਭੋਗ ਪੈ ਹੀ ਗਿਆ, ਉਹਦਾ ਸੱਤਿਆਨਾਸ਼ ਆ, ਉਹ ਮੈਨੂੰ ਲੱਗਦਾ ਵੀ ਆਉਣ ਵਾਲੇ 20 ਸਾਲ ਤੱਕ ਉੱਠਦਾ ਨਹੀਂ। ਡਿੰਪੀ ਇੱਧਰ ਆਇਆ, ਤੁਸੀਂ ਪਿੰਡਾਂ 'ਚ ਜਾ ਕੇ ਵੇਖੋ ਵੀ ਉਦੋਂ ਤੱਕ ਕਹਿੰਦਾ ਸੀ ਮੈਂ ਉਹਦੀ ਮੁੱਛ ਦਾ ਵਾਲ ਹੈ ਸੁਖਬੀਰ ਬਾਦਲ ਦੇ, ਤੇ ਹੁਣ ਮੁੱਛ ਦਾ ਵਾਲ ਪੱਟਿਆ ਗਿਆ। ਹੁਣ ਕਿਉਂ ਇੱਧਰ ਆਇਆ ਬਈ? ਪਿੰਡਾਂ 'ਚ ਜਾ ਕੇ ਵੇਖੋ, ਲੋਕ ਜਿਹੜੇ ਦਲ ਬਦਲੂ ਆ ਉਹਨਾਂ ਨੂੰ ਗਾਲਾਂ ਕੱਢਦੇ ਆ।
ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤਾਂ ਹਰੇਕ ਮੁੱਦੇ ਤੇ ਬੇਬਾਕ ਹੋ ਕੇ ਬੋਲਣ ਵਾਲੇ, ਆਪਣੀ ਗੱਲ ਰੱਖਣ ਵਾਲੇ ਗਗਨ ਸਰਪੰਚ ਅੱਜ ਫੇਰ ਆਪਣੇ ਨਾਲ ਜੁੜੇ ਆ। ਪਹਿਲਾਂ ਵੀ ਤੁਸੀਂ ਕਈ ਵੀਡੀਓ ਦੇ ਵਿੱਚ ਦੇਖਦੇ ਹੋ ਇਹਨਾਂ ਨੂੰ, ਹਰੇਕ ਮੁੱਦੇ ਤੇ ਬੇਬਾਕ ਹੋ ਕੇ ਗੱਲ ਕਰਦੇ ਆ, ਖੁੱਲ੍ਹ ਕੇ ਆਪਦੇ ਵਿਚਾਰ ਕਰ ਦਿੰਦੇ ਆ। ਸਰਪੰਚ ਸਾਹਿਬ ਆਪ ਅੱਜ ਨਾਲ ਆਪਣੇ ਕਰਦੇ ਆ। ਸਰਪੰਚ ਸਾਹਿਬ, ਕੀ ਹਾਲ ਚਾਲ ਆ? ਪਹਿਲਾਂ ਤਾਂ ਠੀਕ ਹੋ?
ਬਹੁਤ ਵਧੀਆ ਬਾਂਬਾ ਸਾਹਿਬ, ਤੁਸੀਂ ਸੁਣਾਓ ਜੀ? ਠੀਕ ਠਾਕ ਹੋ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਕਾਇਮ ਹੈ, ਬਹੁਤ ਟਾਈਮ ਬਾਅਦ ਮਿਲੇ ਆ।
ਹਾਂ, ਲੋਕੀ ਯਾਦ ਰੱਖਣਗੇ ਤੁਹਾਨੂੰ, ਪਹਿਲਾਂ ਵੀ ਤੁਸੀਂ ਉਸ ਨਲਕੇ ਵਾਲਾ ਵਾਹਵਾ ਚੱਲਿਆ ਆਪਣਾ ਉਦੋਂ ਦਾ।
ਸਹੀ ਗੱਲ ਹੈ ਜੀ। ਉਹ ਕਈ ਤਾਂ ਗਲਤ ਗੁਲਤ ਜਿਹੇ ਕਮੈਂਟ ਵੀ ਕਰਦੇ ਰਹੇ ਆ।
ਤੇ ਉਹ ਚਲੋ ਹੁੰਦਾ ਹੀ ਹੈ ਜੀ ਉਹਦਾ। faridkot ਦੇ ਵਿਕਾਸ ਨੂੰ ਕਿਵੇਂ ਦੇਖਦੇ ਹੋ? ਲੰਮੇ ਸਮੇਂ ਤੋਂ faridkot ਦਾ ਵਿਕਾਸ ਰੁਕਿਆ ਹੋਇਆ ਹੈ, ਹੋ ਨਹੀਂ ਰਿਹਾ, ਕਿਵੇਂ ਦੇਖਦੇ ਹੋ ਇਹਨੂੰ?
ਪਹਿਲਾਂ ਤਾਂ ਬਾਬਾ ਫਰੀਦ ਨਾਨਕ ਨਾਮ ਲੇਵਾ, ਸਾਰੀ ਜਿਹੜੀ ਸੰਗਤ ਹੈ, ਬਾਬਾ ਫਰੀਦ ਜੀ ਦਾ ਆਗਮਨ ਪੁਰਬ ਆ ਰਿਹਾ ਹੈ ਤੇ ਉਹਦੀ ਸਾਰਿਆਂ ਨੂੰ ਮੁਬਾਰਕਬਾਦ, ਵਧਾਈ। ਫਿਰ ਹੁਣ ਆਪਾਂ ਤੁਸੀਂ ਬਾਬਾ ਸਾਹਿਬ ਸਵਾਲ ਪੁੱਛਿਆ ਬੜਾ ਵਧੀਆ। ਪਿਛਲੇ ਦਿਨੀਂ ਮੈਂ ਕੱਲ੍ਹ ਪਰਸੋਂ ਵੀ ਇੱਕ ਵੀਡੀਓ ਵੇਖੀ ਸੀ, ਸਰਕਾਰੀ ਬੰਦੇ ਸਰਕਾਰੀ ਬੰਦੇ ਟੈਂਪੂ ਤੇ ਲੱਦ ਕੇ ਬੱਜਰੀ ਤੇ ਕਰੰਡੀਆਂ ਨਾਲ ਜਿਹੜੇ ਟੋਏ ਆ ਉਹਨਾਂ ਨੂੰ ਭਰਦੇ ਫਿਰਦੇ ਆ। ਕਿਤੇ ਵੇਖਿਆ ਬਾਬਾ ਸਾਹਿਬ ਵੀ ਲੱਦ ਕੇ ਆਪਣੇ ਗੱਟਿਆਂ 'ਚ ਪਾ ਕੇ, ਗੱਟਿਆਂ 'ਚ ਪਾ ਕੇ 10-10 20-20 ਕਿਲੋ ਬੱਜਰੀ ਤੇ ਵਿਕਾਸ ਹੁੰਦੇ ਆ? ਇਹ ਤਾਂ ਬਾਈ ਜੀ ਵਿਕਾਸ ਜੇ ਟਰੱਕ ਭਰ ਕੇ ਆਉਣਗੇ, ਵੱਡੇ ਸਾਰੇ ਕੰਟੇਨਰ ਭਰ ਕੇ ਆਉਣਗੇ, ਫੇਰ ਵਿਕਾਸ ਹੋਣਾ ਹੈ। ਤੁਸੀਂ ਮੈਨੂੰ ਦੱਸੋ, ਇੱਕ ਦੋ ਸੜਕਾਂ ਪਿਛਲੀ ਵੀਡੀਓ 'ਚ ਮੈਂ ਕਿਹਾ ਸੀਗਾ, ਦੋ ਸੜਕਾਂ ਤੋਂ ਬਿਨਾਂ, ਉਹ ਵੀ ਕਮੇਟੀ ਨੇ ਬਣਾਈਆਂ, ਕਮੇਟੀ ਦੀਆਂ ਸੜਕਾਂ ਤੋਂ ਬਿਨਾਂ ਹੋਰ ਇਹਨਾਂ ਨੇ ਕੀਤਾ ਕੀ ਹੈ? ਤਿੰਨ ਪੁਲ ਆ ਆਪਣੇ, ਪੁਲਾਂ ਦਾ ਕੰਮ ਵਿੱਚ ਪਿਆ। ਉਹ ਦੂਜੀ ਗੱਲ ਮੈਂ ਦੱਸ ਦਿਆਂ, ਜਿਹੜੇ ਪੁਲਾਂ ਦੇ ਪੈਸੇ ਆ, ਸਾਡੇ ਸਤਿਕਾਰਯੋਗ ਸਾਬਕਾ ਐਮਐਲਏ ਸਾਹਿਬ ਢਿੱਲੋਂ ਸਾਹਿਬ, ਉਹਨਾਂ ਦੀ ਬਦੌਲਤ ਪਿਛਲੀ ਕਾਂਗਰਸ ਸਰਕਾਰ ਦੇ ਵਿੱਚ ਉਹ ਪੈਸੇ ਆਏ ਆ। ਇਹਨਾਂ ਨੇ ਕੋਈ ਪੈਸਾ ਨਹੀਂ ਲਿਆਂਦਾ, ਪਿਛਲੇ ਪੈਸੇ ਆ। ਤੇ ਢਿੱਲੋਂ ਸਾਹਿਬ ਵੀ ਵੀਡੀਓ 'ਚ ਬੋਲ ਕੇ ਹਟੇ ਆ, ਸਿਰਫ ਚਾਰ ਸਪੈਦੇ ਨਹੀਂ ਪਟਾਏ ਗਏ। ਕਰਨ ਜੋਗੇ ਕੀ ਹੈ? ਕਰਨ ਜੋਗੇ ਕੀ ਹੈ ਬਾਈ ਜੀ? ਵਿਕਾਸ ਵਕੂਸ ਇੱਥੇ ਹੈ ਨਹੀਂਗਾ। ਨਾ ਹੀ ਤੁਸੀਂ ਹੁਣ ਸ਼ਹਿਰ ਦੇ ਰਹਿਣ ਵਾਲੇ ਹੋ, ਮੈਂ ਕਹਿੰਦਾ ਤੁਸੀਂ ਕੈਮਰਾ ਲੈ ਕੇ ਇੱਕ ਦਿਨ ਜਾਓ ਪਿੰਡਾਂ ਦੇ ਵਿੱਚ, ਤੁਸੀਂ ਦੇਖੋ ਕਿਤੇ ਕੋਈ ਵਿਕਾਸ ਹੋਇਆ? ਜਿੱਥੇ ਇਹਨਾਂ ਨੇ ਕੋਈ 10 ਰੁਪਏ ਲਾਏ ਆ, ਉਹ ਵੀ ਅਧੂਰਾ ਪਿਆ। ਜੇ ਕੋਈ ਚੀਜ਼ ਇਹਨਾਂ ਨੇ ਇੱਕ ਅੱਧੀ ਛੇੜ ਲਈ, ਉਸ ਚੀਜ਼ ਦਾ ਵੀ ਵਿਕਾਸ ਨਹੀਂ ਹੋਇਆ। ਮੰਨ ਲਓ ਕਿਤੇ ਕੋਈ ਇਹਨਾਂ ਨੇ ਗਲੀ ਨਾਲੀ ਬਣਾਉਣ ਲੱਗੇ ਆ, ਉਹ ਵੀ ਸਿਰੇ ਨਹੀਂ ਲਾਇਆਗਾ। ਵਿਕਾਸ ਵਕੂਸ ਹੈ ਨਹੀਂਗਾ faridkot ਦੇ ਵਿੱਚ, ਕੱਖ ਨਹੀਂਗਾ। ਤੁਸੀਂ ਦੇਖੋ ਐਮਐਲਏ ਸਾਹਿਬ ਦੇ ਘਰ ਦੇ ਕੋਲੇ ਪਿਛਲੇ 3 ਸਾਲ ਹੋ ਗਏ, ਕਿੱਡਾ ਵੱਡਾ ਖੱਡਾ। ਕੀ ਉੱਥੇ ਕਿਸੇ ਠੇਕੇਦਾਰ ਨੂੰ ਕਹਿ ਕੇ ਕੋਈ ਬਜਰੀ ਨਹੀਂ ਪਵਾ ਸਕਦੇ? ਉਦੋਂ ਤੇ ਵਿਕਾਸ ਕੀ ਹੋਊਗਾ? ਤੁਸੀਂ ਦੇਖੋ ਜਿਹੜੀ ਬਾਜੀਗਰ ਬਸਤੀ ਵਾਲੀ ਸੜਕ ਹੈ, ਉਹ ਉਹਦਾ ਉਹ ਬਣੀ ਹੈ, ਨਵੀਂ ਬਣੀ ਹੈ ਨਾ, ਉਹ ਅੱਧਾ ਟੋਟਾ ਉਹਦਾ ਰਹਿੰਦਾ, ਮੇਰੇ ਖਿਆਲ 200-300 ਮੀਟਰ ਦਾ ਟੋਟਾ ਹੋਣਾ। ਜਾਂ ਉੱਥੇ ਪੁਲ ਦੇ ਕੋਲੇ ਜਿਹੜੀ ਐਮਐਲਏ ਸਾਹਿਬ ਦਾ ਘਰ ਹੈ, ਉੱਥੇ ਤਾਂ ਵਿਕਾਸ ਨਹੀਂ ਹੋਇਆ ਤੇ ਹੋਰ ਕਿੱਥੇ ਹੋਊਗਾ ਬਾਈ?
ਪਰ ਕਰੋੜਾਂ ਰੁਪਈਆਂ ਦੇ ਜਿਹੜੇ ਰੋਜ਼ ਦਿਖਾਏ ਜਾ ਰਹੇ ਆ ਵੀ ਕਰੋੜਾਂ ਰੁਪਈਏ faridkot ਲਈ ਆ ਰਹੇ ਆ, ਇੱਥੇ ਲੱਗ ਰਹੇ ਆ, ਉਹ ਕਿੱਥੇ ਜਾ ਰਿਹਾ ਫਿਰ ਪੈਸਾ?
ਕਿੱਥੇ ਲੱਗ ਰਹੇ ਆ ਬਾਈ? ਵਿਖਾਓ ਤਾਂ ਸਹੀ ਕਿੱਥੇ ਲੱਗ ਰਹੇ ਆ। ਬਾਈ ਜੀ ਕੱਲੀਆਂ ਝੂਠ ਦੀਆਂ ਗੱਲਾਂ ਐ। ਭਗਵੰਤ ਮਾਨ ਸਾਹਿਬ ਜਿਵੇਂ ਝੂਠ ਬੋਲ ਦਿੰਦੇ ਆ ਤੇ ਬਾਕੀ ਵੀ ਨਾਲ ਬੋਲ ਦਿੰਦੇ ਆ। ਜੇ ਭਗਵੰਤ ਮਾਨ ਹੈ ਮੁੱਖ ਮੰਤਰੀ ਸਾਹਿਬ ਝੂਠ ਬੋਲਣਗੇ ਤੇ ਬਾਕੀ ਐਮਐਲਏ ਨੂੰ ਬੋਲਣਾ ਤਾਂ ਸੌਖਾ ਹੀ ਆ। ਕੁਛ ਨਹੀਂਗਾ ਬਾਈ ਜੀ, ਹੁਣ ਕਿਹੜਾ ਕਿਸੇ ਨੇ ਜਾ ਕੇ ਵੇਖਣਾ ਪੈਸਾ ਆਇਆ? ਸਿਰਫ ਝੂਠ ਆ। 5 ਕਰੋੜ ਆ ਗਿਆ, 10 ਕਰੋੜ ਆ ਗਿਆ, ਕਿਸੇ ਪਿੰਡ ਨੂੰ ਕੱਖ ਨਹੀਂ ਆਇਆ। ਜੇ ਕਿਸੇ ਨੂੰ ਕੋਈ ਪੈਸਾ ਆਇਆ ਤਾਂ ਉਹ ਕਾਂਗਰਸ ਪਾਰਟੀ ਦੇ ਜਿਹੜੀਆਂ ਜਿੱਥੇ ਤੱਕ ਕੋਈ ਨਗਰ ਕੌਂਸਲ ਸੀਗੀ ਉੱਥੇ ਆਇਆ, ਜਾਂ ਬਲਾਕ ਸੰਮਤੀਆਂ, ਜਾਂ ਜਿਹੜੇ ਸੈਂਟਰ ਦੇ ਪੈਸੇ ਆ ਵਿੱਤ ਕਮਿਸ਼ਨ ਦੇ, ਉਹ ਪੈਸਾ ਆਇਆ। ਹੋਰ ਪੈਸਾ ਸਟੇਟ ਗਵਰਨਮੈਂਟ ਨੇ ਆਪਦੀ ਜੇਬ ਚੋਂ ਕੋਈ ਪੰਜੀ ਨਹੀਂ ਦਿੱਤੀ, ਪੰਜੀ ਵੀ ਦਿੱਤੀ ਨਹੀਂ। ਜਿਹੜੇ ਵਿੱਤ ਕਮਿਸ਼ਨ ਦੇ ਪੈਸੇ ਉਹ ਤਾਂ ਰੈਗੂਲਰ ਹੀ ਆਉਣੇ ਹੀ ਆਉਣੇ ਆ। ਹੁਣ ਪੀਐਮਏਵਾਈ ਦੀਆਂ ਗ੍ਰਾਂਟਾਂ ਆਈਆਂ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਗਰੀਬਾਂ ਨੂੰ ਮਕਾਨ ਜਿਹੜੇ ਆ, ਗਰੀਬੀ ਰੇਖਾ ਤੋਂ ਹੇਠਾਂ ਬੰਦੇ ਰਹਿੰਦੇ ਆ, ਉਹਨਾਂ ਨੂੰ ਮਕਾਨ ਬਣਾ ਕੇ ਦੇਣੇ ਆ ਬਾਈ ਜੀ। ਉਹ ਜਿਹੜੇ ਉਹ ਸੈਂਟਰ ਦੀਆਂ ਸਕੀਮਾਂ 2018 ਦੇ ਵਿੱਚ ਉਹ ਅਸੀਂ ਜਿਹੜੇ ਗਰੀਬਾਂ ਦੇ ਮਕਾਨ ਸੀ ਉਹ ਪਾਸ ਕਰਾਏ ਆ, ਤੇ ਨਾ ਇੱਥੇ ਵਜਾ ਰਹੇ ਆ ਆਮ ਆਦਮੀ ਪਾਰਟੀ ਵਾਲੇ ਵੀ ਅਸੀਂ ਵਿਕਾਸ ਕਰ ਲਿਆ।
ਉਹ ਪੈਸੇ ਤਾਂ ਸੈਂਟਰ ਦੇ ਆ, 1,40,000 ਰੁਪਏ ਦੀ ਗ੍ਰਾਂਟ ਹੈ, ਜਿਹਦੇ ਵਿੱਚ ਪਹਿਲਾਂ 30,000 ਰੁਪਏ ਮਿਲਣਾ, ਫਿਰ 72,000।
ਇੱਕ ਘਰ ਨੂੰ?
ਇੱਕ ਘਰ ਨੂੰ 1,40,000 ਰੁਪਏ ਤੱਕ ਦੀ ਗ੍ਰਾਂਟ ਹੈ, ਜਿਹਦੇ ਵਿੱਚ 30,000 ਰੁਪਏ ਪਹਿਲੀ ਕਿਸ਼ਤ ਹੈ, 72,000 ਰੁਪਏ ਦੂਜੀ ਕਿਸ਼ਤ ਹੈ ਤੇ 18,000 ਰੁਪਏ ਦੀ ਤੀਜੀ ਕਿਸ਼ਤ ਹੈ। ਇਹ ਬਣ ਗਿਆ ਜੀ 1,20,000 ਰੁਪਇਆ। ਤੇ 20,000 ਰੁਪਇਆ ਜਿਹੜੇ ਬੰਦੇ ਦਾ ਮਕਾਨ ਪੈ ਰਿਹਾ ਹੈ, ਉਹ ਬੰਦਾ ਆਪਦੇ ਘਰੇ ਮਜ਼ਦੂਰੀ ਮਿਸਤਰੀ ਨਾਲ ਕੰਮ ਕਰੂਗਾ। 20,000 ਰੁਪਇਆ ਮਨਰੇਗਾ ਦੇ ਕਾਰਡ ਰਾਹੀਂ ਲੇਬਰ ਦਾ ਉਹਦੇ ਅਕਾਊਂਟ 'ਚ ਪਾਉਣਾ ਹੈ। 1,40,000 ਰੁਪਇਆ ਟੋਟਲ ਹੈ, ਜਿਹੜਾ ਕਿ ਸੈਂਟਰ ਗਵਰਨਮੈਂਟ ਨੇ ਦੇਣਾ। 2018 ਦੇ ਵਿੱਚ ਅਸੀਂ ਜਦੋਂ ਸਾਡੀਆਂ ਪੰਚਾਇਤਾਂ ਬਣੀਆਂ, ਉਸ ਸਮੇਂ ਪਾਸ ਹੋਏ ਮਕਾਨ ਹੈ। ਇਹਨਾਂ ਨੇ ਕੀ ਦਿੱਤਾ ਪਿੰਡਾਂ ਨੂੰ? ਜਿਹੜੀਆਂ ਗ੍ਰਾਂਟਾਂ ਵਿੱਤ ਕਮਿਸ਼ਨ ਦੀਆਂ ਜਾ ਰਹੀਆਂ ਜਾਂ ਸਟੇਟ ਗਵਰਨਮੈਂਟ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਸੈਂਟਰ ਨੇ ਪੈਸਾ ਦਿੱਤਾ, ਸਟੇਟ ਗਵਰਨਮੈਂਟ ਨੇ ਇੱਕ ਰੁਪਈਆ ਨਹੀਂ ਦਿੱਤਾ ਕਿਸੇ ਨੂੰ, ਇੱਕ ਰੁਪਈਆ ਨਹੀਂ ਦਿੱਤਾ।
ਪੰਚਾਇਤੀ ਚੋਣਾਂ ਜਿਹੜੀਆਂ ਆ ਰਹੀਆਂ ਹੁਣ, ਕਿਵੇਂ ਦੇਖਦੇ ਹੋ ਫਿਰ ਇਹਨਾਂ ਨੂੰ?
ਹਾਂਜੀ,
ਕਿਉਂਕਿ ਜਿਸ ਹਿਸਾਬ ਨਾਲ ਵਿਕਾਸ ਨਹੀਂ ਹੋ ਰਿਹਾ ਜਾਂ ਕੰਮ ਨਹੀਂ ਹੋ ਰਿਹਾ, ਕਿਵੇਂ ਸਰਪੰਚ ਬਣ ਜਾਣਗੇ?
ਵੇਖੋ ਬਾਈ, ਮੇਰੇ ਹਿਸਾਬ ਨਾਲ ਤਾਂ ਬਣਦੇ ਨਹੀਂ। ਪਹਿਲੀ ਗੱਲ ਤਾਂ ਇਹਨਾਂ ਕੋਲੋਂ ਮੈਨੂੰ ਇਹ ਲੱਗਦਾ ਸਰਪੰਚੀ ਵਾਲਾ ਇਲੈਕਸ਼ਨ ਹੀ ਨਹੀਂ ਹੋਣਾ। ਤੁਸੀਂ ਇਹ ਦੇਖੋ, ਹੁਣ ਹਰਿਆਣੇ 'ਚ ਇਲੈਕਸ਼ਨ ਹੈ ਜੀ, ਹਰਿਆਣੇ ਤੋਂ ਬਾਅਦ ਤੁਰੰਤ ਬਾਅਦ ਦੋ ਇਲੈਕਸ਼ਨ ਹੋਰ, ਪੰਜ ਇਲੈਕਸ਼ਨ ਆਪਣੇ ਬਾਈ ਇਲੈਕਸ਼ਨ ਪੰਜਾਬ ਦੇ ਆ ਜਾਣੇ ਆ, ਫਿਰ ਦਿੱਲੀ ਤੇ ਮਹਾਰਾਸ਼ਟਰ ਦੇ ਜਿਹੜੀਆਂ ਅਸੈਂਬਲੀ ਦੇ ਇਲੈਕਸ਼ਨ ਉਹ ਆ ਜਾਣੇ ਆ ਜੀ। ਉਸ ਤੋਂ ਬਾਅਦ ਇਲੈਕਸ਼ਨ ਜਾਣਾ, ਘੱਟੋ ਘੱਟ ਜਨਵਰੀ ਫਰਵਰੀ ਦੇ ਵਿੱਚ ਇਲੈਕਸ਼ਨ ਜਾਊਗਾ, ਜੇ ਇਹ ਕਰਵਾ ਸਕੇ ਤਾਂ। ਇਹਨਾਂ ਕੋਲੋਂ ਇਲੈਕਸ਼ਨ ਹੋਣਾ ਨਹੀਂ, ਨਾ ਹੀ ਕੋਈ ਸਰਪੰਚ ਬਣਨਾ। ਹੋ ਸਕਦਾ ਕੋਈ ਕਾਗਜ਼ ਕੂਗਜ਼ ਰਿਜੈਕਟ ਕਰਾ ਕੇ ਦੋ ਚਾਰ ਇਹਨਾਂ ਦੇ ਬਣ ਜਾਣ, ਹੋਰ ਪਿੰਡਾਂ ਪੁੰਡਾਂ 'ਚ ਹੈ ਨਹੀਂ ਇਹਨਾਂ ਦਾ ਆਧਾਰ।
ਗਿੱਦੜਬਾਹਾ ਦੀ ਚੋਣ ਨੂੰ ਕਿਵੇਂ ਦੇਖਦੇ ਹੋ? ਆਉਣ ਵਾਲੇ ਦਿਨਾਂ 'ਚ ਗਿੱਦੜਬਾਹਾ ਦੀ ਚੋਣ ਆ ਰਹੀ ਹੈ, ਜਿਮਨੀ ਚੋਣ।
ਗਿੱਦੜਬਾਹਾ ਬਈ ਇੰਟਰਸਟਿੰਗ ਮੁਕਾਬਲਾ ਹੈ ਤੇ ਪਰ ਉੱਥੇ 100% ਜਿਹੜੀ ਹੈ ਸਾਡੀ ਕਾਂਗਰਸ ਪਾਰਟੀ, ਸਾਡੇ ਮਾਣਯੋਗ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਅਗਵਾਈ 'ਚ ਅਸੀਂ ਉਹ ਇਲੈਕਸ਼ਨ ਜਿੱਤਾਂਗੇ, 100% ਜਿੱਤਾਂਗੇ। ਤੁਸੀਂ ਜਿਵੇਂ ਮੈਂ ਤੁਹਾਨੂੰ ਕਿਹਾ ਪਿੰਡਾਂ 'ਚ ਜਾਇਓ, ਉੱਥੋਂ ਦੇ ਪਿੰਡਾਂ 'ਚ ਵੀ ਜਾਓ ਜੀ, ਜਿਹੜੇ ਆਪਣੇ ਸਰਦਾਰ ਡਿੰਪੀ ਸਾਹਿਬ ਅਕਾਲੀ ਦਲ ਛੱਡ ਕੇ ਇੱਧਰ ਆਇਆ, ਕਿਉਂਕਿ ਅਕਾਲੀ ਦਲ ਦਾ ਤਾਂ ਚਲੋ ਭੋਗ ਪੈ ਹੀ ਗਿਆ, ਉਹਦਾ ਸੱਤਿਆਨਾਸ਼ ਆ, ਉਹ ਮੈਨੂੰ ਲੱਗਦਾ ਵੀ ਆਉਣ ਵਾਲੇ 20 ਸਾਲ ਤੱਕ ਉੱਠਦਾ ਨਹੀਂ। ਡਿੰਪੀ ਇੱਧਰ ਆਇਆ, ਤੁਸੀਂ ਪਿੰਡਾਂ 'ਚ ਜਾ ਕੇ ਵੇਖੋ ਵੀ ਉਦੋਂ ਤੱਕ ਕਹਿੰਦਾ ਸੀ ਮੈਂ ਉਹਦੀ ਮੁੱਛ ਦਾ ਵਾਲ ਹੈ ਸੁਖਬੀਰ ਬਾਦਲ ਦੇ, ਤੇ ਹੁਣ ਮੁੱਛ ਦਾ ਵਾਲ ਪੱਟਿਆ ਗਿਆ, ਹੁਣ ਕਿਉਂ ਇੱਧਰ ਆਇਆ ਬਈ? ਪਿੰਡਾਂ 'ਚ ਜਾ ਕੇ ਵੇਖੋ, ਲੋਕ ਜਿਹੜੇ ਦਲ ਬਦਲੂ ਆ ਉਹਨਾਂ ਨੂੰ ਗਾਲਾਂ ਕੱਢਦੇ ਆ, ਉਹਨਾਂ ਨੂੰ ਗਾਲਾਂ ਕੱਢਦੇ। ਡਿੰਪੀ ਵੀ ਜਾ ਕੇ ਮਾੜਾ ਜਿਹਾ ਪਿੰਡਾਂ 'ਚ ਗੇੜਾ ਮਾਰੇ ਵੀ ਸਰਦਾਰ ਸਾਹਿਬ ਕੀ ਹੈ, ਉੱਥੇ ਦੇ ਲੋਕ ਸਿਰਫ ਤੇ ਸਿਰਫ ਸਰਦਾਰ ਰਾਜਾ ਵੜਿੰਗ ਨੂੰ ਚਾਹੁੰਦੇ ਆ, ਜਿਹਨੂੰ ਕਾਂਗਰਸ ਪਾਰਟੀ ਟਿਕਟ ਦੇਊਗੀ। ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹਨੂੰ ਵੀ ਟਿਕਟ ਦੇਵੇ ਪਾਰਟੀ, ਇਹ ਪਾਰਟੀ ਦਾ ਫੈਸਲਾ ਹੈ, ਜਿਹਨੂੰ ਵੀ ਪਾਰਟੀ ਦੇਵੇ, ਪੰਜੇ ਤੇ ਨਿਸ਼ਾਨ ਤੇ ਕਾਂਗਰਸ ਪਾਰਟੀ ਦੇ ਅਸੀਂ ਉੱਥੇ ਚੋਣ ਜਿਹੜੀ ਜਿੱਤਾਂਗੇ। ਤੇ ਮੇਰੀ ਗਿੱਦੜਬਾਹਾ ਦੇ ਲੋਕਾਂ ਨੂੰ ਅਪੀਲ ਵੀ ਹੈ ਕਿ ਤਕੜੇ ਹੋ ਕੇ ਰਾਜਾ ਵੜਿੰਗ ਜੀ ਦਾ ਸਾਥ ਦਿਓ, ਤੁਸੀਂ ਐਮਐਲਏ ਬਣਾਓ ਉਹਨਾਂ ਨੂੰ, ਜਿਨ੍ਹਾਂ ਨੂੰ ਵੀ ਟਿਕਟ ਮਿਲੂਗੀ, ਤੇ ਜਿਵੇਂ ਪਹਿਲਾਂ ਵਿਕਾਸ ਕੀਤਾ ਉਦੋਂ ਦੁੱਗਣੀ ਰਫ਼ਤਾਰ ਨਾਲ ਤੁਹਾਡਾ ਵਿਕਾਸ ਹੋਊਗਾ, ਕਿਉਂਕਿ ਵੜਿੰਗ ਸਾਹਿਬ ਕਿਤੇ ਛੱਡ ਕੇ ਨਹੀਂ ਜਾਂਦੇਗੇ। ਤੁਸੀਂ ਦੇਖ ਲਓ, ਚਾਹੇ ਉਹ ਲੁਧਿਆਣੇ ਤੋਂ ਐਮਪੀ ਬਣ ਗਏ, ਪਰ ਹਲਕਾ ਉਹਨਾਂ ਨੇ ਫੇਰ ਨਹੀਂ ਛੱਡਿਆ। ਹਲਕੇ ਦੇ ਵਿੱਚ ਘੱਟੋ ਘੱਟ ਹਫ਼ਤੇ ਦੇ ਵਿੱਚ ਇੱਕ ਤੋਂ ਦੋ ਗੇੜੇ ਪਿੰਡਾਂ ਦੇ ਹੁੰਦੇ ਆ। ਮੈਨੂੰ ਇਹ ਲੱਗਦਾ ਵੀ ਇੱਕੋ ਇੱਕ ਵਾਹਿਦ ਲੀਡਰ ਹੈ ਪੰਜਾਬ ਦਾ ਜਿਹੜਾ ਕਾਂਗਰਸ ਪਾਰਟੀ ਦਾ, ਜਿਹੜਾ ਇੰਨਾ ਵਰਕ ਕਰ ਰਿਹਾ, ਰਾਜਾ ਵੜਿੰਗ, ਤੇ ਉੱਥੋਂ ਅਸੀਂ ਬੜੀ ਆਸਾਨੀ ਨਾਲ ਉਹ ਜਿੱਤ ਪ੍ਰਾਪਤ ਕਰਾਂਗੇ। ਪ੍ਰਮਾਤਮਾ, ਤੁਸੀਂ ਇਲੈਕਸ਼ਨ ਦੀਆਂ ਤਰੀਕਾਂ ਅਨਾਉਂਸ ਹੋਣ ਦਿਓ, ਦੇਖਿਓ ਇਹਨਾਂ ਦੇ ਕੰਮ ਕਿਵੇਂ ਭੁਰਦੇ ਆ।
ਲਾਸਟ ਸਵਾਲ ਹੈ ਜਾਂਦੇ ਜਾਂਦੇ, ਕਰੰਡੀਆਂ ਨਾਲ faridkot ਦਾ ਵਿਕਾਸ ਹੁੰਦਾ ਵੇਖਿਆ ਸੀ ਕਦੇ ਪਹਿਲਾਂ?
<laughs> ਮੈਂ ਤਾਂ ਨਹੀਂ ਵੇਖਿਆ ਬਾਂਬਾ ਸਾਹਿਬ, ਤੇ ਤੁਸੀਂ ਭਾਵੇਂ ਵੇਖਿਆ ਹੋਵੇ। ਮੈਂ ਜਿਵੇਂ ਇੱਕ ਵੀਡੀਓ 'ਚ ਕਿਹਾ ਸੀਗਾ, ਮੈਂ ਹੁਣ ਉਹ ਗੱਲ ਦਾ ਸਟਾਰਟਿੰਗ 'ਚ ਵੀ ਗੱਲ ਹੋਈ ਸੀ ਨਲਕੇ ਵਾਲੀ, ਮਜ਼ਾਕ ਦਾ ਪਾਤਰ ਬਣਾਇਆ ਸੀਗਾ ਲੋਕਾਂ ਨੇ ਵੀ ਤੁਸੀਂ ਦਾਦੇ ਤੋਂ ਲੈ ਕੇ ਸਰਪੰਚ ਆ ਹੁਣ ਤੱਕ ਤੇ ਤੁਸੀਂ ਨਲਕਾ ਨਹੀਂ ਲਵਾਇਆ।
ਨਲਕਾ।
ਸਰਦਾਰ ਸਾਹਿਬ, ਅਸੀਂ ਤਾਂ ਬੜੀਆਂ ਵੱਡੀਆਂ ਮੱਛੀ ਮੋਟਰਾਂ ਵੀ ਲਵਾਤੀਆਂ ਤੇ ਆ ਤੁਹਾਡੇ ਵਾਲੇ ਪੈਚ ਵਰਕ ਤੇ ਕਰੰਡੀਆਂ ਨਹੀਂ ਅਸੀਂ ਚਲਾਈਆਂ ਸੀਗੀਆਂ, ਤੇ ਟਰੱਕ ਟਰੁੱਕ ਭਰ ਕੇ ਲਿਆਓ ਫਿਰ ਵਿਕਾਸ ਹੋਣਗੇ। ਹੁਣ ਤੁਸੀਂ ਉਹ ਦੇਖ ਲਓ ਤੁਹਾਡੇ ਸਾਹਮਣੇ ਆ, ਹਜੇ ਤੱਕ ਲੱਗੇ ਪਏ ਆ, ਬਾਬਾ ਫਰੀਦ ਦਾ ਮੇਲਾ ਸਿਰ ਤੇ ਆ ਗਿਆ ਤੇ ਆ ਹਜੇ ਤੱਕ ਲੱਗੇ ਪਏ ਰੰਗ ਰੋਗਨ ਵਾਲੇ, ਬੁਰਸ਼ ਲੈ ਕੇ ਲੱਗੇ ਪਏ ਆ। ਉਹ ਪਤੰਦਰੋ ਭਲਿਓ ਮਾਨਸੋ, ਇਹ ਕੰਮ 2-4 ਮਹੀਨੇ ਪਹਿਲਾਂ ਹੁੰਦੇ ਆ, ਜਿਹੜੀਆਂ ਸਰਕਾਰਾਂ ਕਾਂਗਰਸ ਤੇ ਅਕਾਲੀ ਦਲ ਕਰਾਉਂਦੀਆਂ ਰਹੀਆਂ ਕਰੰਡੀਆਂ ਕਰਾਉਂਦੀਆਂ, ਮੈਨੂੰ ਲੱਗਦਾ ਗਰਮਾਲਿਆਂ ਤੇ ਨਾ ਜਾਣ ਇਹ ਜਿਹੜੇ ਨਿੱਕੇ ਹੁੰਦੇ
ਜੇ ਇਹੀ ਹਾਲ ਚੱਲਦੇ ਰਹੇ ਤੇ ਗਰਮਾਲਿਆਂ ਦੇ
ਇਹ ਗਰਮਾਲਿਆਂ ਤੇ ਆਉਣਗੇ ਮੈਨੂੰ ਲੱਗਦਾ।
ਬਹੁਤ ਬਹੁਤ ਸ਼ੁਕਰੀਆ ਗਗਨ ਜੀ।
ਮਿਹਰਬਾਨੀ।
ਇਹ ਸੀ ਗਗਨ ਆਪਣੇ ਨਾਲ ਖੁੱਲ੍ਹ ਕੇ ਬੋਲੇ ਆ ਅੱਜ ਵੀ faridkot ਦੇ ਵਿਕਾਸ ਨੂੰ ਲੈ ਕੇ।